ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦੁਰ ਸਾਹਿਬ ਮਹਾਰਾਜ, ਸਦਾ ਹੀ ਜੈ ਜੈਕਾਰ ਹੈ, ਸਦਾ ਹੀ ਜੈ ਜੈਕਾਰ ਹੈ। ਸਰਬੱਤ ਦਾ ਭਲਾ ਕਰੋ ਬਾਬਾ ਜੀ, ਮਿਹਰ ਕਰੋ, ਕਿਰਪਾ ਕਰੋ ਬਾਬਾ ਜੀ, ਦੁੱਖਾਂ ਕਲੇਸ਼ਾਂ ਦਾ ਨਾਸ਼ ਕਰੋ ਬਾਬਾ ਜੀ, ਮਿਹਰ ਕਰੋ, ਔਖੀ ਘੜੀ ਨਾ ਦੇਖਣ ਦੀ। ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦੁਰ ਸਾਹਿਬ ਮਹਾਰਾਜ, ਕਿਰਪਾ ਕਰੋ, ਸਾਧ ਸੰਗਤ ਜੀ ਤੇ ਮਿਹਰ ਕਰੋ, ਕਿਰਪਾ ਕਰੋ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਤੇਰੇ ਭਾਣੇ ਸਰਬੱਤ। ਵਾਹਿਗੁਰੂ ਜੀ ਕਾ ਖਾਲਸਾ। ਸੰਤਾਂ ਕੇ
ਸੰਤਾਂ ਕੇ ਕਾਰਜ ਆਪ ਖਲੋਇਆ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਂ ਆਵਣ ਆਇਆ ਰਾਮ।
ਖਲੋਇਆ, ਸੰਤਾਂ ਕੇ ਕਾਰ ਕੰਮ ਕਰਾਮ ਆਇਆ ਰਾਮ, ਤਰਤ ਸੁਹਾਵੀ ਤਾਲ ਸੁਹਾਵੀ ਵਿੱਚ
ਤਰਸ ਸੁਆਵੀ ਤਾਲ ਸੁਆਵਾ, ਵਿੱਚ ਅੰਮ੍ਰਿਤ ਜਲ ਛਾਇਆ ਰਾਮ, ਅੰਮ੍ਰਿਤ ਜਲ ਛਾਇਆ, ਸਾਜ ਕਰਾਇਆ ਸਗਲ ਮਨੋ ਪੂਰੇ।
ਏ ਅੰਮ੍ਰਿਤ ਜਲ
ਜੈ ਜੈਕਾਰ ਓ ਜਗ ਅੰਤਰ ਅਸੇ ਸਗਲ ਵਸੂਰੇ।
ਜੈ ਜੈਕਾਰ ਪਇਓ ਜਾਤੇ ਪੂਰਨ ਜਤ ਅਬਨਾਸੀ
ਪੁਰਖ ਅਚੁਤ ਅਬਿਨਾਸੀ, ਸਭ ਰਾਣੀ ਗਾਇਆ, ਬਿਰਦ ਰਖਿਆ ਪਰਮੇਸ਼ਰ ਨਾਨਕ।
ਆਪਣਾ ਬਿਰਦ ਪਰਮੇਸ਼ਰ ਜੀ ਪੂਰਨ
ਪੂਰਨ ਪੁਰਖ ਅਚੁਤ ਅਬਿਨਾਸੀ, ਵੇਦ ਪੁਰਾਣੀ ਗਾਇ, ਆਪਣਾ ਬਿਰਦ ਰਖਿਆ ਪਰਮੇਸ਼ਰ ਨਾਨਕ ਨਾਮ।
ਜਤ ਅਬਨਾਸੀ ਆਪਣਾ ਪਰਮੇਸ਼ਰ ਨਾਨਕ। ਹੈ ਪੂਰਨ ਪੁਰਖ ਜਤ ਅਬਨਾਸੀ ਜਤ
ਪੂਰਨ ਪੁਰਖ ਅਚੁਤ ਅਬਿਨਾਸੀ, ਵੇਦ ਪੁਰਾਣੀ ਗਾਇਆ,
ਆਪਣਾ ਬਿਰਦ
ਆ ਪਰਮੇਸ਼ਰ ਨਾਨਕ ਨਾਮ। ਵਿਸਰ ਨਾਹੀ ਦਾਤਾਰ, ਵਿਸਰ ਨਾਹੀ ਦਾਤਾਰ, ਨਾਹੀ ਦਾਤਾਰ, ਨਾਹੀ ਦਾਤਾਰ।
ਵਿਸਰਨਾਈ ਦਾਤਾ, ਵਿਸਰਨਾਈ ਦਾਤਾ, ਆਪਣਾ ਨਾਮ ਦਿਓ, ਆਪਣਾ ਨਾਮ ਦਿਓ।
ਆਪਣਾ ਨਾਮ ਦਿਓ, ਨਾਮ ਦਿਓ, ਨਾਮ ਦਿਓ, ਆਪਣਾ ਨਾਮ ਦਿਓ।
ਓ ਗੁਣ ਗਾਵਾਂ ਦਿਨ ਰਾਤ, ਗੁਣ ਗਾਵਾਂ ਦਿਨ ਰਾਤ,
ਗੁਣ ਗਾਵਾਂ ਦਿਨ।
ਓ ਨਾਨਕ ਜਾਇਓ, ਨਾਨਕ ਜਾਇਓ। ਓ ਬਲਿਹਾਰੀ ਸਤਿਗੁਰ ਚਰਨ, ਓ ਬਲਿਹਾਰੀ ਸਤਿਗੁਰ ਚਰਨ।
ਜੀ ਕੇ ਦਾਤੇ ਪ੍ਰੀਤਮ ਪ੍ਰਭ ਮੇਰੇ,
ਸਭ ਨਾਮ ਚਤੇਰ,
ਤੁਮਾਰਾ ਅੰਮ੍ਰਿਤ ਪਾਣੀ।
ਓ ਸ਼ੀਤਲ ਪੁਰਖ ਸਰ ਤੇ ਤੂੰ ਜਾਣੀ।
ਹੁਕਮ ਤੁਮਾਰਾ ਸਖਤ ਨਿਵਾਸੀ।
ਆਏ ਨਾ ਜਾਏ
ਤੁਮ ਮਿਹਰਬਾਨ ਦਾਸ ਹਮ ਕੀਨਾ।
ਨਾਨਕ
ਤੇਗ ਬਹਾਦਰ ਸਿਮਰਿਏ।
ਤੇਗ ਬਹਾਦਰ ਸਿਮਰੀਏ। ਕਰ ਨਾਨਕ ਆਏ।
ਸਭ ਥਾਈ ਹੋਏ ਸਹਾਇ।
ਸਭ ਥਾਈ ਹੋਏ
ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ।
ਧੰਨ ਗੁਰੂ ਤੇਗ ਬਹਾਦਰ ਸਾਹਿਬ, ਤੇਗ ਬਹਾਦਰ ਸਾਹਿਬ।
ਨਾਮ ਰਹੋ ਸਾਧੂ ਰਹੋ,
ਸਾਧੂ ਰਹਿਓ,
ਨਾਮ ਰਹੋ ਸਾਧੂ ਰਹੋ,
ਨਾਮ ਰਹਿਓ ਸਾਧੂ ਰਹਿਓ।
ਰਹਿਓ ਗੁਰ ਗੋਬਿੰਦ, ਰਹਿਓ ਗੁਰ ਗੋਬਿੰਦ।
ਰਹਿਓ ਗੁਰ ਗੋਬਿੰਦ, ਰਹਿਓ ਗੁਰ ਗੋਬਿੰਦ।
ਕਹੋ ਨਾਨਕ ਜਗਤ ਮੈਂ,
ਓ ਨਾਨਕ ਜਗਤ ਮੈਂ।
ਕਿਨ ਜਪਿਓ ਗੁਰ ਮੰਤ, ਕਿਨ ਜਪਿਓ ਗੁਰ ਮੰਤ।
ਓ ਕਿਨ ਜਪਿਓ ਗੁਰ ਮੰਤ, ਕਿਨ ਜਪਿਓ ਗੁਰ ਮੰਤ।
ਰਾਮ ਨਾਮ ਔਰ ਮੈਂ ਹੋ,
ਰਾਮ ਨਾਮ ਔਰ ਮੈਂ ਕਿਓ।
ਜਾਕੇ ਸਮ ਨਹੀਂ ਕੋ, ਜਾਕੇ ਸਮ ਨਹੀਂ ਕੋਇ।
ਕੋਏ ਜਾਤੇ ਸਭ
ਜੇ ਸਿਮਰਤ ਸੰਕਟ ਮਿਟੇ,
ਅਜੈ ਸਿਮਰਤ ਸਦਾ ਮਿਟੇ,
ਦਰਸ਼ ਤੁਹਾਰਾ ਹੋਏ, ਦਰਸ਼ ਤੁਹਾਰਾ ਹੋਏ।
ਦਰਸ਼ ਤੁਹਾਰ ਹੋਏ, ਦਰਸ਼ ਤੋਂ
ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਆਪੇ ਵੱਡਾ ਸਤਿਗੁਰੂ ਨਾਨਕ, ਦੀਨ ਕਲ ਰਾਖੀ ਮੇਰੀ।
ਹੀ ਹੋਵੇ ਸਿਫਤ ਕਸਮ ਦੀ ਨਰ ਸੋ ਕੁਰਸੋ ਤੁਧ ਡਿਠੇ ਸੱਚੇ ਪਾਤਸ਼ਾਹ,
ਜਨਮ ਦੀ ਕੱਟੀ ਏ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕੱਟੀ।
ਤੁਧ ਡਿਠੇ ਦਰਸ਼ਨ ਦੇਖ
ਦੇਖ ਜੀਵਾ ਗੁਰ ਤੇਰਾ, ਦਰਸ਼ਨ ਦੇਖ ਜੀਵਾ ਗੁਰ ਤੇਰਾ। ਕਰਮ ਹੋਏ ਪ੍ਰਭ ਮੇਰਾ, ਏ ਬਨੰਤੀ ਸੁਣ ਪ੍ਰਭ ਮੇਰੇ, ਬਨੰਤੀ ਸੁਣ ਪ੍ਰਭ ਮੇਰੇ। ਆਪਣੇ ਤੇਰੇ ਦੇਉ ਨਾਮ ਕਰ ਆਪਣੇ ਤੇਰੇ, ਆਪਣੀ ਸ਼ਰਨ ਰਾਖ ਤੇ, ਆਪਣੀ ਸ਼ਰਨ ਰਾਖ ਪ੍ਰਭ ਦਾਤੇ।
ਇਹ ਆਪਣੀ ਸ਼ਰਨ ਰਾਖ ਪ੍ਰਭ
ਵਿਰਲੇ ਜਾਤ ਸੁਨੋ ਬਿਨੋ ਪ੍ਰਭ ਮੇਰੇ ਮੀਤਾ, ਸੁਨੋ ਬਿਨੋ ਪ੍ਰਭ ਮੇਰੇ ਮੀਤਾ। ਮਾਲ ਵਸੇ ਮੇਰੇ ਸੀਸਾ, ਨਾਨਕ ਏਕ ਕਰੇ ਦਾਸ, ਏਕ ਕਰੇ ਅਰਦਾਸ।
ਉਹ ਨਾਨਕ ਏਕ ਕਰੇ,
ਵਿਸਰ ਨਾਹੀ ਪੂਰਨ ਗੁਣ ਤਾਸ।
ਉਹ ਬਾਣੀ ਗੁਰੂ ਗੁਰੂ ਹੈ ਬਾਣੀ,
ਬਾਣੀ ਗੁਰੂ ਗੁਰੂ ਹੈ ਬਾਣੀ,
ਇਹ ਗੁਰੂ ਹੈ ਬਾਣੀ, ਗੁਰੂ ਹੈ ਬਾਣੀ,
ਗੁਰੂ ਹੈ ਬਾਣੀ, ਗੁਰੂ ਹੈ ਬਾਣੀ।
ਵਿੱਚ ਬਾਣੀ ਅੰਮ੍ਰਿਤ
ਅੰਮ੍ਰਿਤ ਸਾਰੇ, ਅੰਮ੍ਰਿਤ ਸਾਰੇ।
ਗੁਰਬਾਣੀ ਕਹੇ ਸੇਵਕ
ਕਹੇ ਸੇਵਕ ਜਨ ਮਾਨੈ, ਕਹੇ ਸੇਵਕ ਜਨ ਮਾਨੈ,
ਪਰਤੱਖ ਗੁਰੂ।
ਗੁਰੂ ਨਿਸਤਾਰੇ।
ਇਹ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਚਿਤ ਚਿਤਵੋ ਅਰਦਾਸ ਕਹੋ, ਪਰ ਕਹਿ ਪੇ ਨਾ ਸਕੋ। ਸਰਬ ਚਿੰਤ ਤੁਝ ਪਾਸ, ਸਾਧ ਸੰਗਤ ਹੋ ਤਕੋ। ਤੇਰੇ ਹੁਕਮ ਪਵੈ ਨੀਸਾਨ, ਤਉ ਕਰੋ ਸਾਹਿਬ ਕੀ ਸੇਵਾ। ਜਬ ਗੁਰ ਦੇਖੈ ਸੁਭ ਦਿਸ਼ਟ, ਨਾਮ ਕਰਤਾ ਮੁਖ ਮੇਵਾ। ਅਗਮ ਅਲਖ ਕਾਰਨ ਪੁਰਖ, ਜੋ ਫਰਮਾਵਹਿ ਸੋ ਕਹੋ। ਗੁਰ ਅਮਰਦਾਸ ਕਾਰਨ ਕਰਨ, ਜਿਵ ਤੂੰ ਰਖਹਿ ਤਿਵ ਰਹੋ। ਗੁਰ ਅਮਰਦਾਸ ਕਾਰਨ ਕਰਨ, ਜਿਵ ਤੂੰ ਰਖਹਿ ਤਿਵ ਰਹੋ। ਤਰਨ ਗਗਨ ਨਵ ਖੰਡ ਮਹਿ, ਜੋਤ ਸਵਰੂਪੀ ਰਹਿਓ ਭਾਰ। ਬਾਨ ਮਥੁਰਾ ਕਛ ਭੇਦ ਨਹੀਂ, ਗੁਰ ਅਰਜੁਨ ਪਰਤਖ ਹਰ। ਹਉ ਆਇਆ ਦੂਰ ਚੱਲ ਕੇ, ਮੈਂ ਤੱਕੀ ਤਉ ਸਰਣਾਏ ਜੀ। ਮੈਂ ਆਸਾ ਰੱਖੀ ਚਿਤ ਮੈਂ, ਮੇਰਾ ਸਭ ਦੁੱਖ ਗਵਾਏ ਜੀਓ। ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ। ਕਹੋ ਨਾਨਕ ਇਹ ਜਗਤ ਮੈਂ, ਕਿਨ ਜਪਿਓ ਗੁਰ ਮੰਤ। ਰਾਮ ਨਾਮ ਉਰ ਮਹਿ ਗਇਓ, ਜਾ ਕੈ ਸਮ ਨਹੀਂ ਕੋਏ। ਜਿਹ ਸਿਮਰਤ ਸੰਕਟ ਮਿਟੈ, ਦਰਸ ਤੁਹਾਰ ਹੋਏ। ਸੋ ਕਹੋ ਟਲ ਗੁਰ ਸੇਵੀ, ਅਹਨਿਸ ਸਹਜ ਸੁਭਾਏ।
ਦਰਸ਼ਨ ਪਰਸਿਆ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਨੂਰ ਅਰਸੋ ਕੁਰਸੋ ਚਟਿਆ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟਿਐ। ਸੱਜਣ ਸੱਚਾ ਸਿਰ ਸਾਹਾਂ ਦਾ ਸਾਹੋ, ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੁ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਅਬਿਨਾਸੀ ਜੀਅਨ ਕੋ ਦਾਤਾ, ਸਿਮਰਤ ਸਭ ਮਲ ਖੋਈ। ਗੁਣ ਨਿਧਾਨ ਭਗਤਨ ਕੋ ਵਰਤਨ, ਬਿਰਲਾ ਪਾਵੈ ਕੋਈ। ਅਬਿਨਾਸੀ ਜੀਅਨ ਕੋ ਦਾਤਾ, ਸਿਮਰਤ ਸਭ ਮਲ ਖੋਈ। ਗੁਣ ਨਿਧਾਨ ਭਗਤਨ ਕੋ ਵਰਤਨ, ਬਿਰਲਾ ਪਾਵੈ ਕੋਈ। ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਈ। ਜਾ ਕੀ ਸਰਣ ਪਿਆ ਸੁਖ ਪਾਈਐ, ਬਹੁੜ ਦੁਖ ਨਾ ਹੋਈ। ਰਹਾਉ। ਵਡ ਭਾਗੀ ਸਾਧ ਸੰਗ ਪ੍ਰਾਪਤ, ਤਿਨ ਭੇਟਤ ਦੁਰਮਤ ਖੋਈ। ਤਿਨ ਕੀ ਧੂਰ ਨਾਨਕ ਦਾਸ ਵਾਚੈ, ਜਿਨ ਹਰ ਨਾਮ ਹਿਰਦੈ ਪਰੋਈ। ਵਡ ਭਾਗੀ ਸਾਧ ਸੰਗ ਪ੍ਰਾਪਤ, ਤਿਨ ਭੇਟਤ ਦੁਰਮਤ ਖੋਈ। ਤਿਨ ਕੀ ਧੂਰ ਨਾਨਕ ਦਾਸ ਵਾਚੈ, ਜਿਨ ਹਰ ਨਾਮ ਹਿਰਦੈ ਪਰੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਰਠ ਮਹੱਲਾ ਪੰਜਵਾਂ। ਅਵਿਨਾਸੀ ਜੀਅਨ ਕੋ ਦਾਤਾ, ਸਿਮਰਤ ਸਭ ਮਲ ਖੋਈ। ਗੁਣ ਨਿਧਾਨ ਭਗਤਨ ਕੋ ਬਰਤਨ, ਬਿਰਲਾ ਪਾਵੈ ਕੋਈ। ਪਰਮ ਸਨਮਾਨਯੋਗ ਸਤਿਕਾਰਯੋਗ ਗੁਰੂ ਰੂਪ ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਅੱਜ ਦਾ ਇਹ ਪਾਵਨ ਪਵਿੱਤਰ ਹੁਕਮ ਪੰਜਵੇਂ ਗੁਰੂ ਨਾਨਕ ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ ਮਹਾਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਰਸਨਾ ਤੋਂ ਉਚਾਰਨ ਹੋਇਆ। ਸੋਰਠ ਰਾਗ ਅੰਦਰ ਹੈ ਜੀ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਅੰਗ 617 ਉੱਪਰ ਸੁਭਾਇਮਾਨ ਹੈ। ਸਤਿਗੁਰੂ ਜੀ ਕਿਰਪਾ ਕਰਨ ਇਹ ਪਾਵਨ ਹੁਕਮ ਸਾਡੇ ਹਿਰਦੇ ਵਿੱਚ ਵਸੇ, ਸਾਡਾ ਗੁਰੂ ਘਰ ਆਇਆ ਗਾਵਿਆ ਸੁਣਿਆ ਸਫਲ ਹੋ ਜਾਏ। ਭੁੱਲਾਂ ਚੁੱਕਾਂ ਦੀ ਖਿਮਾ ਕਰਨੀ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।